ਇੱਕ ਸੱਠ ਸਾਲ ਦੇ ਬੰਦੇ ਨੂੰ ਜਿਹੜਾ ਉਦਯੋਗਪਤੀ ਹੋਵੇ ਸ਼ਹਿਰ ਦਾ, ਤੇ ਉਹਨੇ ਅੱਜ ਤੀਕ ਕਿਸੇ ਇੱਕ ਬੰਦੇ ਨੂੰ ਤੂੰ ਕਰਕੇ ਨਾ ਬੋਲਿਆ ਹੋਵੇ, ਉਹ ਮੱਖੀ ਨਾ ਮਾਰੀ ਹੋਵੇ, ਕਿਸੇ ਨਾਲ ਕੋਈ ਲੜਾਈ ਹੋਈ ਹੋਵੇ, ਉਹਨੂੰ ਛੇ ਬੰਦਿਆਂ ਨੇ, ਮੁੰਡਿਆਂ ਨੇ, ਪੰਜਾਂ ਨੇ ਇਕੱਠੇ ਹੋ ਕੇ ਕੁੱਟਿਆ। ਜਾਇਜ਼ ਗੱਲ ਹੈਗੀ ਆ? ਇਹਦਾ ਮਤਲਬ ਕਿ ਰੋਜ਼ ਜਿਹੜਾ ਮਰਜ਼ੀ ਜਾਵੇ ਉਹਨੂੰ ਮੁੰਡੇ ਪੈ ਜਾਣ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ।
ਥਾਣੇ ਜਾ ਕੇ ਧਰਨਾ ਦੇ ਕੇ ਕੋਸ਼ਿਸ਼ ਕਰਨੀ ਵੀ ਮੈਂ ਪਰਚਾ ਦਰਜ ਕਰਾਉਣਾ ਜਾਂ ਕੁਛ ਕਰਦਾ, ਔਰ ਕਪੂਰਥਲੇ ਗੁੰਡੇ ਲਿਆ ਕੇ ਮੇਰੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਮੈਨੂੰ ਪਤਾ ਨਹੀਂ ਲੱਗਾ। ਇਹ ਤੇ ਮੈਨੂੰ ਤਾਂ ਸਵੇਰੇ ਪਤਾ ਲੱਗਾ, ਜੇ ਉਦੋਂ ਪਤਾ ਲੱਗ ਜਾਂਦਾ ਫਿਰ ਇਹਨਾਂ ਨੂੰ ਦੱਸਦੇ ਵੀ ਕਿੱਦਾਂ ਨਾਅਰੇਬਾਜ਼ੀ ਕਿਸੇ ਦੇ ਖਿਲਾਫ ਕਰੀਦੀ ਆ ਤੇ ਕਿੱਦਾਂ ਕਰਾਈਦੀ ਆ।
ਉਹ ਬੰਦੇ ਜਿਹੜੇ ਆ ਉਹ ਸਿੱਧੇ ਸਿੱਧੇ ਐਮਐਲਏ ਨਵਤੇਜ ਚੀਮੇ ਦੇ ਨਾਲ ਇਨਵੋਲਵਡ ਹੈਗੇ ਆ। ਉਹਦੀ ਸ਼ਹਿ ਦੇ ਉੱਤੇ ਹੋਇਆ। ਉਹਦਾ ਪੀਏ ਰਵੀ ਤੇ ਜਿੱਥੋਂ ਮੁੰਡੇ ਆਏ ਆ ਉਹਨਾਂ ਦੀ ਲੋਕੇਸ਼ਨ ਕਢਾ ਲਓ, ਜੇ ਲੋਕੇਸ਼ਨ ਸੇਮ ਨਾ ਹੋਵੇ ਅੱਧਾ ਘੰਟਾ ਪਹਿਲਾਂ।
ਲੁੱਟ ਖੋਹ ਜਿੰਨੀ ਹੁੰਦੀ ਸੁਲਤਾਨਪੁਰ, ਸਾਰੇ ਬੰਦੇ ਤੁਸੀਂ ਤੁਹਾਡੇ ਕੋਲ ਰਿਕਾਰਡ ਹੋਣਾ ਜਾਂ ਕਪੂਰਥਲੇ ਦੇ ਜਾਂ ਸ਼ਾਹਕੋਟ ਦੇ ਬੰਦੇ, ਔਰ ਇਹਨਾਂ ਨੇ ਬੰਦੇ ਉੱਥੇ ਇਦਾਂ ਦੇ ਪਾਲੇ ਆ ਵੀ ਜਾ ਕੇ ਡਾਕੇ ਮਾਰੋ। ਹੁਣ ਆਹ ਡਾਕਾ ਵੱਜਾ ਸਾਡੇ ਲਾਗੇ, ਕਿੱਥੋਂ ਦੇ ਬੰਦੇ ਸੀ? ਕਪੂਰਥਲੇ ਦੇ। ਇਹਨਾਂ ਦੇ ਪਾਲੇ ਜਿਹੜੇ ਜਿਨ੍ਹਾਂ ਨੂੰ ਹੀ ਇਹ ਟ੍ਰੇਨਿੰਗਾਂ ਦਿੰਦੇ ਆ ਔਰ ਲੁੱਟ ਖੋਹ ਦੀਆਂ ਸਾਰਾ ਕੁਝ ਕਰਕੇ ਇੱਥੇ ਭੇਜਦੇ ਹਲਕੇ 'ਚ ਵੀ ਇਦਾਂ ਨਹੀਂ ਲੁੱਟਣਾ ਤੇ ਦੂਜੇ ਲੋਕ ਲੁੱਟ ਲਓ। ਮੇਰੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ, ਪੰਜ ਪਰਚੇ ਦਰਜ ਉਹ ਬੰਦੇ ਤੇ, ਉਹ ਕਈ ਉੱਤੇ ਮੈਂ ਮੁਕੱਦਮੇ ਤੁਹਾਨੂੰ ਕੱਢ ਕੇ ਦਿਖਾਉਂਦਾ। ਇਹੋ ਜਿਹੇ ਲੋਕ ਨਾਲ ਲਈ ਫਿਰਦੇ ਆ। ਔਰ ਕਪੂਰਥਲੇ ਹਾਲਾਤ ਇਹ ਬਣੇ ਆ ਵੀ ਕਾਂਗਰਸੀ ਤੁਸੀਂ ਦੇਖ ਲਓ, ਜਿਹੜੇ ਅਸਲੀ ਕਾਂਗਰਸੀ ਆ ਨਾ ਜਿਹੜੇ, ਉਹ ਵਿਚਾਰੇ ਦੁਖੀ ਹੋ ਗਏ ਘਰਾਂ ਦੇ ਵਿੱਚ, ਡਰਦੇ ਬੋਲ ਨਹੀਂ ਰਿਹਾ, ਯੂਪੀ ਰਾਜ ਬਣਿਆ।
ਡਿਪਾਰਟਮੈਂਟ ਨੇ ਟੈਂਟ ਲਾਏ, ਸਰਕਾਰ ਨੇ ਟੈਂਟ ਲਾਏ ਤੇ ਮਾਣਯੋਗ ਐਮਐਲਏ ਸਾਹਿਬ ਉੱਥੇ ਜਾ ਕੇ ਮੈਨੂੰ ਕਿਸੇ ਨੇ ਦੱਸਿਆ ਟੈਂਟ ਪੱਟਣੇ ਚਾਲੂ ਕੀਤੇ। ਤੇ ਗੱਲ ਇਹ ਜਦੋਂ ਸੋਚ ਹੀ ਜੀ ਐਮਐਲਏ ਦੀ ਟੈਂਟ ਪਟਾਉਣ ਤੇ ਆ ਜਾਵੇ ਤੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਨ ਤੇ ਆ ਜਾਵੇ, ਇਹਦਾ ਤਾਂ ਮੈਨੂੰ ਇਹ ਮਤਲਬ ਦੀਦਾ ਕਿ ਜਿਹੜੇ ਐਮਐਲਏ ਚੀਮਾ ਜੀ ਨੇ ਇਹ ਚਾਹੁੰਦੇ ਹੀ ਨਹੀਂ ਕਿ ਸੁਲਤਾਨਪੁਰ ਦੇ ਲੋਕਾਂ ਦਾ ਵਿਕਾਸ ਹੋਵੇ।
ਦਸ ਤਰੀਕ ਦਾ ਪ੍ਰੋਗਰਾਮ ਰੱਖਿਆ ਸੀ ਪਹਿਲੋਂ ਹੀ ਅਸੀਂ ਵੀ ਅਠਾਰਾਂ ਤਰੀਕ ਨੂੰ ਪਾਰਟੀ ਦੇ ਪ੍ਰਧਾਨ ਆ ਰਹੇ ਆ ਔਰ ਰੈਲੀ ਕਰਨੀ ਆ, ਉੱਥੇ ਮੀਟਿੰਗ ਕਰਨੀ ਸੀ। ਜਾਣ ਬੁੱਝ ਕੇ ਉਸੇ ਦਿਨ ਇਹ ਫੰਕਸ਼ਨ ਰੱਖਿਆ ਗਿਆ। ਨਾਲੇ ਜਦੋਂ ਐਮਐਲਏ ਦੀ ਸਲਾਹ ਨਹੀਂ ਲਈ ਤਾਂ ਤੁਸੀਂ ਕਿੱਦਾਂ ਫੰਕਸ਼ਨ ਸਲਾਹ ਨਾਲ ਰੱਖ ਸਕਦੇ ਆ ਨਾ, ਆਪਾਂ ਕਿਹੜਾ ਦੂਸਰੀ ਪਾਰਟੀ ਦੇ ਆ ਜਾਂ ਕਿਸੇ ਹੋਰ ਪਾਰਟੀ ਦੇ ਬੰਦਾ ਵੀ ਚੁੱਪ ਕਰਕੇ ਰੱਖ ਲਿਆ।
ਤੇ ਹੁਣ ਐਮਐਲਏ ਚਾਹੁੰਦਾ ਹੀ ਨਹੀਂ ਕਿ ਵੀ ਉਹਨਾਂ ਦੀ ਜਿਹੜੀ ਸਰਕਾਰ ਦੀਆਂ ਪਾਲਿਸੀਆਂ ਉਹ ਪਹੁੰਚਣ। ਇਹਦੇ ਢਿੱਡ 'ਚ ਕੀ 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 ਪੀੜ ਹੁੰਦੀ ਹੈ ਜੇ ਸੁਲਤਾਨਪੁਰ ਦੇ ਲੋਕਾਂ ਦਾ ਫਾਇਦਾ ਹੋ ਸਕੇ।
ਮਿਨਿਸਟਰ ਸੀ ਤਾਂ ਰੱਖ ਲੈਂਦੇ, ਫਿਰ ਫਿਰ ਚੇਂਜ ਕਿਉਂ ਕੀਤਾ?
ਐਮਐਲਏ ਖੜਾ ਹੋ ਕੇ ਟੈਂਟ ਪਟਾਵੇ ਤਾਂ ਤੁਸੀਂ ਸੋਚ ਸਕਦੇ ਐਮਐਲਏ ਦਾ ਕੀ ਆਈਕਿਊ ਹੈਗਾ।
ਨਹੀਂ, ਵਰਕਰ ਤੇ ਆਪਣਾ ਪ੍ਰੋਟੈਸਟ ਕੀਤਾ, ਨਾਅਰੇਬਾਜ਼ੀ ਕੀਤੀ ਆ ਔਰ ਉਹ ਟੈਂਟ ਵਾਲੇ ਨੂੰ ਕਿਹਾ ਟੈਂਟ ਲਾ ਲਾ, ਉਹਨੇ ਟੈਂਟ ਲਾ ਕੇ ਆਪਦਾ ਲੈ ਗਿਆ ਵੀ ਸਾਡਾ ਇੱਥੇ ਆਪਣਾ ਫੰਕਸ਼ਨ ਹੋਣਾ। ਉਹ ਪ੍ਰੋਟੈਸਟ ਕੀਤਾ ਤੇ ਉਹ ਜਿਹੜਾ ਅਫਸਰ ਵੀ ਸੀ ਉਹ ਵੀ ਇਹ ਗੱਲ ਸਮਝ ਗਏ, ਉਹ ਵੀ ਇਹ ਗੱਲ ਨੂੰ ਪੂਰੀ ਚੰਗੀ ਤਰ੍ਹਾਂ ਦੇਖ ਗਏ ਵੀ ਨਹੀਂ, ਇਹਨਾਂ ਦਾ ਪਹਿਲੋਂ ਦਾ ਤਿਆਰੀ ਕੀਤੀ ਸੀ ਤੇ ਉਹ ਬੰਦ ਕਰਾਤਾ।
ਹਰ ਚੀਜ਼ ਦਾ ਫਾਇਦਾ ਤਾਂ ਸੁਲਤਾਨਪੁਰ ਦੇ ਲੋਕਾਂ ਨੂੰ ਹੋਣਾ ਸੀ ਤੇ ਉਸ ਫਾਇਦੇ ਨੂੰ ਰੋਕਣ ਤੇ ਲੱਗਿਆ। ਹੁਣ ਮੇਰੇ ਮੈਂ ਤੇ ਕਹੂੰਗਾ ਬਾਬੇ ਨਾਨਕ ਨੇ ਡਾਂਗ ਨਹੀਂ ਮਾਰੀ, ਇਹਦੀ ਮਾਤੀ ਮਾਰ।
ਮੈਂ ਅੱਗੇ ਦੱਸਿਆ ਨਾ, ਕਿਸਾਨ ਤੇ ਜਾ ਕੇ ਬੁੱਟਣਾ ਮਿੱਲ ਦੇ ਬਾਹਰ ਪਿੰਡਾਂ ਦੇ ਪਿੰਡਾਂ ਨੂੰ ਜਾ ਕੇ ਪੁੱਛੋ, ਇੱਧਰ ਲੌਕੇ ਪਿੰਡਾਂ ਦੇ ਪਿੰਡਾਂ ਨੂੰ ਜਾ ਕੇ ਪੁੱਛੋ, ਜਿੰਨਾ ਕਿਸਾਨਾਂ ਦਾ ਨੁਕਸਾਨ ਵਿਚਾਰੇ ਜੇ ਕੋਈ ਗੱਲ ਚੱਕਦੇ ਆ ਤੇ ਪਰਚਾ ਕਰਾ ਕੇ ਅੰਦਰ ਕਰ ਦਿੰਦੇ ਆ। ਇਹ ਕਿਸਾਨਾਂ ਦੇ ਤੇ ਵੈਰੀ ਆ, ਇਹ ਕਿਸਾਨਾਂ ਦਾ ਨੁਕਸਾਨ ਅਸੀਂ ਕੀ ਕਰਨਾ, ਅਸੀਂ ਤੇ ਆਪ ਕਿਸਾਨ ਆ। ਇੱਥੇ ਕਿੰਨੇ ਕੁ ਬਾਗ ਲੱਗੇ ਆ, ਕੀ ਕੀਤਾ, ਅੱਗੇ ਨਹੀਂ ਕਦੀ ਕਰ ਲਿਆ ਇਹਨਾਂ ਨੇ। ਇਹ ਤੇ ਕਿਤੇ ਹੁਸ਼ਿਆਰਪੁਰ ਵੱਲ ਜਾਂ ਜਿੱਥੇ ਕਿਤੇ ਵੀ ਜੇ ਕੋਈ ਸਹੂਲਤ ਦੇਣੀ ਆ ਤੇ ਆਪਾਂ ਉੱਦਾਂ ਵੀ ਦੇ ਸਕਦੇ ਵੈਸੇ ਵੀ। ਇਹ ਤੇ ਸਹੂਲਤ ਨਹੀਂ, ਇਹ ਤੇ ਸਿਆਸਤ ਕਰਨ ਆ ਰਹੇ ਸੀ, ਸਿਆਸਤ ਜਿਹੜੀ ਆ ਉਹਦਾ ਜਵਾਬ ਮਿਲ ਗਿਆ।
ਮੈਂ ਤੇ ਕਾਂਗਰਸ ਨੂੰ ਬਚਾਉਣ ਆਇਆ, ਸੋ ਜੋ ਕੁਝ ਵੀ ਕਰਨਾ ਪਏਗਾ ਕਾਂਗਰਸ ਨੂੰ ਬਚਾਉਣ ਨੂੰ ਉਹ ਕੀਤਾ ਜਾਏਗਾ।
ਹੁਣ ਜਦੋਂ ਦੇ ਇਹ ਮੰਤਰੀ ਸਾਹਿਬ ਬਣੇ ਆ, ਕਪੂਰਥਲੇ ਕਾਂਗਰਸ ਹੀ ਖਤਮ ਹੋ ਗਈ, ਦਫ਼ਤਰ ਹੀ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ, ਕੋਈ ਉਹਦਾ ਕੋਈ ਕੋਈ ਆਫਿਸ ਸੈਕਟਰੀ, ਕੋਈ ਕੋਈ ਆਫਿਸ ਦਾ ਕੋਈ ਪ੍ਰਾਈਵੇਟ ਕਾਂਗਰਸ ਬਣਾਤੀ ਆ, ਅਸਲੀ ਕਾਂਗਰਸ ਜਿਹੜੀ ਘਰਾਂ 'ਚ ਬਹਿ ਗਈ ਆ। ਤੁਸੀਂ ਕਿਤੇ ਪਰਸਨਲੀ ਜਾ ਕੇ ਇੰਟਰਵਿਊ ਜ਼ਰੂਰ ਲਿਓ ਵੀ ਕਪੂਰਥਲੇ ਦੇ ਵਿੱਚ ਕਾਂਗਰਸ ਗਈ ਕਿੱਥੇ, ਤੁਹਾਨੂੰ ਪੰਜਾਂ ਚੋਂ ਬੰਦਿਆਂ ਤੋਂ ਬਗੈਰ ਕਾਂਗਰਸ ਨਹੀਂ ਲੱਭੂਗੀ ਕਿਤੇ।
ਮੈਂ ਤਾਂ ਉਹ ਮੁੱਦੇ ਚੱਕੇ ਆ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ। ਕਣਕ ਢਾਈ ਸੌ ਟਰੱਕ ਗਬਨ ਹੋ ਗਿਆ, ਐਮਐਲਏ ਚੁੱਪ, ਅਸੀਂ ਡੀਸੀ ਦੇ ਦਫ਼ਤਰ ਗਏ, ਉਸ ਤੋਂ ਬਾਅਦ ਐਮਐਲਏ ਅੱਜ ਤੱਕ ਇੱਕ ਵਾਰ ਨਵਤੇਜ ਸਿੰਘ ਚੀਮਾ ਬੋਲਿਆ ਹੋਵੇ, ਕਣਕ ਮੰਗੀ ਹੋਵੇ ਗਰੀਬ ਜਨਤਾ ਦੀ, ਕਿਉਂ ਨਹੀਂ ਮੰਗੀ? ਕਿਉਂਕਿ ਆਪ ਖਾਧੀ ਆ।
ਵੱਖੋ ਵੱਖ ਧਿਰਾਂ ਵੱਲੋਂ ਇੱਕ ਸੀਟ ਦੇ ਲਈ ਲੜਾਈਆਂ ਲਈ ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ, ਹੋਰ ਸਿਆਸੀ ਪੈਂਤਰੇ ਅਪਣਾਏ ਜਾਂਦੇ ਨੇ, ਪਰ ਇੱਕੋ ਪਾਰਟੀ ਦੇ ਅੰਦਰ ਹੀ ਦੋ ਧਿਰਾਂ ਬਣ ਜਾਣ ਤਾਂ ਦੋਵਾਂ ਵੱਲੋਂ ਇੱਕੋ ਸੀਟ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਕਰਨਾ ਪਾਰਟੀ ਲਈ ਵੀ ਸਿਰਦਰਦੀ ਬਣ ਜਾਂਦਾ ਹੈ। Sultanpur Lodhi ਦੇ ਵਿੱਚ ਇਸ ਵੇਲੇ ਮਾਹੌਲ ਕਾਂਗਰਸ ਦੇ ਅੰਦਰ ਇੰਨਾ ਗਰਮ ਹੋ ਚੁੱਕਿਆ ਹੈ ਕਿ ਸਿਟਿੰਗ ਐਮਐਲਏ ਨਵਤੇਜ ਸਿੰਘ ਚੀਮਾ ਦੇ ਖਿਲਾਫ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰਪ੍ਰਤਾਪ ਹੱਥ ਧੋ ਕੇ ਪਿੱਛੇ ਪਏ ਹੋਏ ਨੇ। ਰਾਣਾ ਇੰਦਰਪ੍ਰਤਾਪ ਦੇ ਇਲਜ਼ਾਮ ਨੇ ਕਿ ਨਵਤੇਜ ਸਿੰਘ ਚੀਮਾ ਨੇ Sultanpur Lodhi ਦੇ ਵਿੱਚ ਗੁੰਡਾਗਰਦੀ ਵਧਾਈ ਹੈ, ਰਿਸ਼ਵਤਖੋਰੀ ਵਧਾਈ ਹੈ, ਇੱਥੋਂ ਤੱਕ ਕਿ ਲੋਕਾਂ ਨੂੰ ਡਰਾਉਣ ਦਾ ਕੰਮ ਕੀਤਾ ਹੈ, ਭ੍ਰਿਸ਼ਟਾਚਾਰ ਤੱਕ ਵਧਾਈ ਹੈ। ਰਾਣਾ ਇੰਦਰਪ੍ਰਤਾਪ ਨੇ ਤਾਂ ਇਹ ਵੀ ਇਲਜ਼ਾਮ ਲਗਾਏ ਨੇ ਕਿ ਨਵਤੇਜ ਚੀਮਾ ਦੇ ਲੋਕ ਹੀ ਵਪਾਰੀਆਂ ਨੂੰ ਲੁੱਟਣ ਲੱਗੇ ਹੋਏ ਨੇ, ਡਰਾਉਣ ਲੱਗੇ ਹੋਏ ਨੇ। ਇੱਥੋਂ ਤੱਕ ਕਿ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਸਭ ਤੋਂ ਵੱਡਾ ਘੁਟਾਲਾ ਵੀ ਨਵਤੇਜ ਚੀਮਾ ਨੇ ਕੀਤਾ ਹੈ। ਅਜਿਹੇ ਇਲਜ਼ਾਮ ਰਾਣਾ ਇੰਦਰਪ੍ਰਤਾਪ ਨੇ ਦਾਗੇ ਨੇ। ਇਹਨਾਂ ਦਾ ਜਵਾਬ ਨਵਤੇਜ ਚੀਮਾ ਨੇ ਦਿੱਤਾ ਹੈ, ਪਰ ਰਾਣਾ ਇੰਦਰਪ੍ਰਤਾਪ ਨੇ ਕੀ ਕੀ ਇਲਜ਼ਾਮ ਲਗਾਏ ਨੇ, ਕਿਵੇਂ ਨਵਤੇਜ ਚੀਮਾ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਸਿਟਿੰਗ ਐਮਐਲਏ ਨੂੰ ਹਟਾ ਕੇ ਖੁਦ ਉੱਥੋਂ ਸੀਟ ਲੜਨ ਦੇ ਲਈ ਤਿਆਰੀ ਕਰ ਰਹੇ ਨੇ।
ਜੋ ਸਰਕਾਰ ਦੀਆਂ ਪਾਲਿਸੀਆਂ, ਚਾਹੇ ਉਹ ਸਟੇਟ ਸਰਕਾਰ ਦੀ ਹੋਵੇ ਚਾਹੇ ਉਹ ਸੈਂਟਰਲ ਸਰਕਾਰ ਦੀ ਹੋਵੇ, ਉਹ ਪਾਲਿਸੀਆਂ ਜ਼ਿਮੀਂਦਾਰਾਂ 'ਤੇ ਪਹੁੰਚਾਉਣ ਦਾ ਇੱਕ ਪ੍ਰੋਗਰਾਮ ਰੱਖਿਆ ਸੀ ਨੌ ਦਸ ਤਰੀਕ ਨੂੰ, ਅਤੇ ਉਹਦੇ ਜਦੋਂ ਟੈਂਟ ਲੱਗਣੇ ਚਾਲੂ ਹੋਏ, ਡਿਪਾਰਟਮੈਂਟ ਨੇ ਟੈਂਟ ਲਾਏ, ਸਰਕਾਰ ਨੇ ਟੈਂਟ ਲਾਏ ਅਤੇ ਮਾਣਯੋਗ ਐਮ ਐਲ ਏ ਸਾਹਿਬ ਉੱਥੇ ਜਾ ਕੇ ਮੈਨੂੰ ਕਿਸੇ ਨੇ ਦੱਸਿਆ ਟੈਂਟ ਪੱਟਣੇ ਚਾਲੂ ਕੀਤੇ। ਅਤੇ ਗੱਲ ਇਹ ਜਦੋਂ ਸੋਚ ਹੀ ਜੀ ਐਮ ਐਲ ਏ ਦੀ ਟੈਂਟ ਪਟਾਉਣ 'ਤੇ ਆ ਜਾਵੇ ਅਤੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਨ 'ਤੇ ਆ ਜਾਵੇ, ਇਹਦਾ ਤਾਂ ਮੈਨੂੰ ਇਹ ਮਤਲਬ ਦੀਦਾ ਕਿ ਜਿਹੜੇ ਐਮ ਐਲ ਏ ਚੀਮਾ ਜੀ ਨੇ ਇਹ ਚਾਹੁੰਦੇ ਹੀ ਨਹੀਂ ਕਿ ਪੰਜਾ ਸੁਲਤਾਨਪੁਰ ਦੇ ਲੋਕਾਂ ਦਾ ਵਿਕਾਸ ਹੋਵੇ। ਇਹ ਜਿਹੜਾ ਪ੍ਰੋਗਰਾਮ ਹੈਗਾ ਆ, ਇਹ ਹਾਰਟੀਕਲਚਰ ਡਿਪਾਰਟਮੈਂਟ ਦਾ ਪ੍ਰੋਗਰਾਮ ਸੀ, ਕਿਸੇ ਕੋਈ ਪਰਸਨਲ ਪ੍ਰੋਗਰਾਮ ਨਹੀਂ ਸੀ ਕਿਸੇ ਦਾ। ਸਾਰੇ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਅਕਰੋਸ ਪਾਰਟੀ ਲਾਈਨ ਸੱਦਾ ਦਿੱਤਾ ਸੀ ਕਿ ਸੁਲਤਾਨਪੁਰ ਦੇ ਲੋਕਾਂ ਦਾ ਵਿਕਾਸ ਹੋ ਸਕੇ, ਉਹ ਜਿਹੜੀਆਂ ਬੈਨੀਫਿਟ ਨੇ, ਜਿਹੜੀਆਂ ਪਾਲਿਸੀਆਂ, ਉਹਦਾ ਫਾਇਦਾ ਚੱਕ ਸਕਣ। ਅਤੇ ਹੁਣ ਐਮ ਐਲ ਏ ਚਾਹੁੰਦਾ ਹੀ ਨਹੀਂ ਕਿ ਵੀ ਉਹਨਾਂ ਦੀ ਜਿਹੜੀ ਸਰਕਾਰ ਦੀਆਂ ਪਾਲਿਸੀਆਂ ਉਹ ਪਹੁੰਚਣ। ਇਹਦੇ ਢਿੱਡ 'ਚ ਕੀ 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 ਪੀੜ ਹੁੰਦੀ ਹੈ ਜੇ ਸੁਲਤਾਨਪੁਰ ਦੇ ਲੋਕਾਂ ਦਾ ਫਾਇਦਾ ਹੋ ਸਕੇ। ਬੀਜ 'ਤੇ ਸਬਸਿਡੀ ਲੋਕਾਂ ਨੂੰ ਨਹੀਂ ਮਿਲਦੀ ਸੀ, ਐਗਰੀ ਜਿੰਨੇ ਐਗਰੀਕਲਚਰ ਇੰਪਲੀਮੈਂਟ ਨੇ ਉਹਨਾਂ ਦੀ ਸਬਸਿਡੀ। ਅੱਜ ਆਪਾਂ ਵੇਖਦੇ ਹਾਂ ਟੈਂਪਰੇਚਰ ਕੰਟਰੋਲ ਯੂਨਿਟ, ਇੱਥੇ ਸ਼ਿਮਲਾ ਮਿਰਚ ਹੁੰਦੀ ਆ, ਮਈ ਦੇ ਮਹੀਨੇ 'ਚ ਚਾਲੀ ਡਿਗਰੀ ਟੈਂਪਰੇਚਰ, ਉਹਨੂੰ ਕੰਟਰੋਲ ਕਰਨ ਵਾਸਤੇ ਸਰਕਾਰ ਦੀ ਸਕੀਮ ਹੈ ਚਾਲੀ percent subsidy cold house, cold storage, cold storage, container storage. ਇਹ ਸਾਰੀਆਂ ਚੀਜ਼ਾਂ ਦਾ ਫਾਇਦਾ ਕਿਹਨੂੰ ਹੈ? ਜ਼ਿਮੀਂਦਾਰ ਨੂੰ ਆ। ਅਤੇ ਇਹ ਪ੍ਰੋਗਰਾਮ ਲੱਗਣ ਨਾਲ ਇਹ ਸਾਰੇ ਜ਼ਿਮੀਂਦਾਰਾਂ ਨੂੰ ਫਾਇਦਾ ਹੋਣਾ ਸੀ। ਪੋਲੀ ਹਾਊਸ ਸਰਕਾਰ ਦੀ ਨੱਬੇ ਪਰਸੈਂਟ ਸਬਸਿਡੀ ਆ, ਸੁਲਤਾਨਪੁਰ ਦੇ ਲੋਕ ਅਪਲਾਈ ਕਰਦੇ, ਉਹਨਾਂ ਨੂੰ ਮਿਲਦਾ। ਡਰਿਪ ਇਰੀਗੇਸ਼ਨ ਉਹ ਸੁਲਤਾਨਪੁਰ ਦੇ ਲੋਕ ਅਪਲਾਈ ਕਰਦੇ, ਉਹਨਾਂ ਨੂੰ ਮਿਲਦਾ। ਛੋਟੀਆਂ ਛੋਟੀਆਂ ਚੀਜ਼ਾਂ, ਆਪਾਂ ਪੰਨੀ ਲਾਈ ਦੀ ਆ, ਆਪਾਂ ਵੇਖਦੇ ਹਾਂ ਫਸਲਾਂ 'ਤੇ ਪੰਨੀ ਲਾਉਂਦੇ, ਡੇਢ ਸੌ ਮਾਈਕਰੋਨ ਦੀ ਪੰਨੀ ਲੱਗਦੀ ਸੀ, ਉਹ ਲੋਕਾਂ ਦੀ ਰਿਕੁਆਇਰਮੈਂਟ ਸੀ ਜੀ ਇਹਨੂੰ ਡੇਢ ਸੌ ਨੂੰ ਪੰਜਾਹ ਮਾਈਕਰੋਨ ਕਰੋ, ਇਹਦੀ ਰਿਕੁਆਇਰਮੈਂਟ ਪੰਜਾਹ ਦੀ ਆ ਸਾਡੀ ਫਸਲ ਦੇ ਹਿਸਾਬ ਨਾਲ। ਹਰ ਚੀਜ਼ ਦਾ ਫਾਇਦਾ ਤਾਂ ਸੁਲਤਾਨਪੁਰ ਦੇ ਲੋਕਾਂ ਨੂੰ ਹੋਣਾ ਸੀ ਅਤੇ ਉਸ ਫਾਇਦੇ ਨੂੰ ਰੋਕਣ 'ਤੇ ਲੱਗਿਆ। ਹੁਣ ਮੇਰੇ ਮੈਂ ਤਾਂ ਇਹ ਕਹੂੰਗਾ ਬਾਬੇ ਨਾਨਕ ਨੇ ਡਾਂਗ ਨਹੀਂ ਮਾਰੀ, ਇਹਦੀ ਮਾਤੀ ਮਾਰਤੀ। ਇਹ ਸੁਲਤਾਨਪੁਰ ਦੇ ਲੋਕਾਂ ਨੂੰ ਪਤਾ ਲੋੜ ਕਾਂਗਰਸ ਦੀ ਵਰਕਰ ਮੀਟਿੰਗ ਪ੍ਰਾਇਰਟੀ ਹੈ ਜਾਂ ਸਾਰੇ ਸੁਲਤਾਨਪੁਰ ਦੀ ਖੇਤੀਬਾੜੀ ਵਿਭਾਗ ਰਿਲੇਟਡ ਡਿਵੈਲਪਮੈਂਟ ਦੀ ਪ੍ਰਾਇਰਟੀ ਹੈਗੀ ਆ। ਇਹ ਸੁਲਤਾਨਪੁਰ ਦੇ ਲੋਕ ਫੈਸਲਾ ਕਰਨ। ਵਰਕਰ ਮੀਟਿੰਗ 'ਤੇ ਇੱਕ ਮਹੀਨਾ ਵੀਹ ਪੱਚੀ ਦਿਨ ਪਹਿਲਾਂ ਸਫਰੀ ਪੈਲੇਸ 'ਚ ਵੀ ਰੱਖੀ ਸੀ, ਅੱਜ ਮੰਡੀ 'ਚ ਕਿਉਂ ਰੱਖੀ ਗਈ? ਓਬਜੈਕਟਿਵ ਸਿਰਫ ਇਹ ਸੀ ਕਿ ਖੇਤੀਬਾੜੀ ਦਾ ਜਿਹੜਾ ਲੋਕਾਂ ਦਾ ਫਾਇਦਾ ਹੁੰਦਾ ਹੋਵੇ ਉਹ ਨਾ ਹੋਵੇ। ਐਮ ਐਲ ਏ ਖੜ੍ਹਾ ਹੋ ਕੇ ਟੈਂਟ ਪਟਾਵੇ ਤਾਂ ਤੁਸੀਂ ਸੋਚ ਸਕਦੇ ਐਮ ਐਲ ਏ ਦਾ ਕੀ ਆਈ ਕਿਊ ਹੈਗਾ, ਉਹ ਕੀ ਕਰੂਗਾ ਸੁਲਤਾਨਪੁਰ ਦੇ ਲੋਕਾਂ ਨੂੰ? ਸਿਵਾਏ ਲੁੱਟਣ ਤੋਂ, ਕੁੱਟਣ ਤੋਂ, ਪਰਚੇ ਕਰਾਉਣ ਤੋਂ ਹੋਰ ਕੁਛ ਤਾਂ ਨਹੀਂ ਕੀਤਾ। ਜੇ ਕੋਈ ਡਿਵੈਲਪਮੈਂਟ ਵਾਲਾ ਕੰਮ ਕੀਤਾ ਹੋਵੇ ਦੱਸੇ। ਸਾਢੇ ਪੰਜ ਸੌ ਕਰੋੜ ਰੁਪਈਆ ਇਸ ਹਲਕੇ ਦੀ ਡਿਵੈਲਪਮੈਂਟ 'ਤੇ ਆਇਆ, ਅਗਰ ਉਹਦੇ ਚੋਂ ਸਾਢੇ ਪੰਜ ਸੌ ਕਰੋੜ ਰੁਪਈਆ ਖਰਚਿਆ ਜਾਂਦਾ ਤੇ ਸੁਲਤਾਨਪੁਰ ਕਿੱਥੇ ਦਾ ਕਿੱਥੇ ਹੁੰਦਾ। ਮੈਂ ਤੇ ਕਾਂਗਰਸ ਨੂੰ ਬਚਾਉਣ ਆਇਆ, ਸੋ ਜੋ ਕੁਛ ਵੀ ਕਰਨਾ ਪਏਗਾ ਕਾਂਗਰਸ ਨੂੰ ਬਚਾਉਣ ਨੂੰ ਉਹ ਕੀਤਾ ਜਾਏਗਾ। ਅਸੀਂ ਕੰਪਲੇਂਟ ਵਾਲੇ ਚੱਕਰ 'ਚ ਨਹੀਂ ਪੈਂਦੇ, ਇਹ ਤਾਂ ਗਰਾਊਂਡ ਵਰਕਿੰਗ ਵਾਲੇ ਬੰਦੇ ਹੈਗੇ। ਜਿਸ ਪਰਿਵਾਰ 'ਤੇ ਇੱਕ ਉਦਯੋਗਪਤੀ 'ਤੇ ਦੋ ਸ਼ੈਲਰ ਚਲਾਉਂਦੇ ਆ, ਉਹਨਾਂ ਤੇ ਜਾਂਦੇ ਹੋਏ ਪਰ ਲੜਾਈ ਹੋਈ, ਮੁੰਡਿਆਂ ਨੇ ਗੱਡੀ ਅੱਗੇ ਲਾ ਕੇ ਉਹਨਾਂ ਨੂੰ ਕੁੱਟਿਆ। ਇੱਕ ਸੱਠ ਸਾਲ ਦੇ ਬੰਦੇ ਨੂੰ, ਜਿਹੜਾ ਉਦਯੋਗਪਤੀ ਹੋਵੇ ਸ਼ਹਿਰ ਦਾ, ਤੇ ਉਹਨੇ ਅੱਜ ਤੀਕ ਕਿਸੇ ਇੱਕ ਬੰਦੇ ਨੂੰ ਤੂੰ ਕਰਕੇ ਨਾ ਬੋਲਿਆ ਹੋਵੇ, ਕੋਈ ਮੱਖੀ ਨਾ ਮਾਰੀ ਹੋਵੇ, ਕਿਸੇ ਨਾਲ ਕੋਈ ਲੜਾਈ ਹੋਈ ਹੋਵੇ ਤਾਂ ਦੱਸਿਆ ਜਾਵੇ। ਉਹਨੂੰ ਛੇ ਬੰਦਿਆਂ ਨੇ, ਮੁੰਡਿਆਂ ਨੇ, ਪੰਜਾਂ ਨੇ ਇਕੱਠੇ ਹੋ ਕੇ ਕੁੱਟਿਆ। ਕੋਈ ਜਾਇਜ਼ ਗੱਲ ਹੈਗੀ ਆ? ਮੈਨੂੰ ਇਹ ਦੱਸੋ। ਇਹਦਾ ਮਤਲਬ ਕਿ ਰੋਜ਼ ਜਿਹੜਾ ਮਰਜ਼ੀ ਜਾਵੇ ਉਹਨੂੰ ਮੁੰਡੇ ਪੈ ਜਾਣ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ। ਨੋਰਮਲ ਕਾਰਵਾਈ, ਅੱਠ ਵਜੇ ਦੀ ਲੜਾਈ ਹੋਈ, ਅੱਧੇ ਘੰਟੇ ਨਹੀਂ, ਘੰਟੇ ਨਹੀਂ, ਦੋਵਾਂ 'ਚ ਪਰਚਾ ਹੋ ਜਾਂਦਾ। ਰਾਤ ਨੂੰ ਬਾਰਾਂ ਵਜੇ ਮੈਨੂੰ ਧਰਨਾ ਲਾਉਣਾ ਪਿਆ, ਤਾਂ ਜਾ ਕੇ ਸਵਾ ਚਾਰ ਵਜੇ ਸਵੇਰੇ ਐਫ ਆਈ ਆਰ ਕੱਟੀ ਗਈ। ਚਾਰ ਵੱਜ ਕੇ ਪੰਦਰਾਂ ਮਿੰਟ 'ਤੇ ਤੁਸੀਂ F I R the time ਕੱਢ ਲਿਓ। ਅਤੇ ਉਹ ਬੰਦੇ ਜਿਹੜੇ ਆ ਉਹ ਸਿੱਧੇ ਸਿੱਧੇ ਐਮ ਐਲ ਏ ਨਵਤੇਜ ਚੀਮੇ ਦੇ ਨਾਲ ਇਨਵੋਲਡ ਹੈਗੇ ਆ। ਉਹਦੀ ਸ਼ਹਿ ਦੇ ਉੱਤੇ ਹੋਇਆ। ਉਹਦਾ ਪੀ ਏ ਰਵੀ ਅਤੇ ਜਿੱਥੋਂ ਮੁੰਡੇ ਆਏ ਆ ਉਹਨਾਂ ਦੀ ਲੋਕੇਸ਼ਨ, ਤੁਸੀਂ ਵੀ ਪੱਤਰਕਾਰ ਆ, ਕਢਾ ਲਓ ਜੇ ਲੋਕੇਸ਼ਨ ਸੇਮ ਨਾ ਹੋਵੇ। ਅੱਧਾ ਘੰਟਾ ਪਹਿਲਾਂ ਇੱਕ ਹੀ ਲੋਕੇਸ਼ਨ 'ਤੇ ਸੀ, ਉਹਨੇ ਭੇਜੇ ਸੀ ਇਹਨਾਂ ਨੂੰ ਕੁਟਾਉਣ, ਅਤੇ ਉਹਨਾਂ ਨੇ ਧਮਕੀ ਦੇ ਕੇ ਗਏ ਆ ਕਿ ਸਾਨੂੰ ਕੋਈ ਕੁਛ ਕਹਿ ਨਹੀਂ ਸਕਦਾ, ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦਾ। ਅਤੇ ਜਦੋਂ ਧਮਕੀ ਦੇ ਦਿੱਤੀ, ਮੈਂ ਕਿਹਾ ਫਿਰ ਇਨਸਾਫ ਤਾਂ ਦਵਾ ਕੇ ਹੀ ਹਟਾਂਗੇ। ਰਾਤ ਨੂੰ ਥਾਣੇ ਧਰਨਾ ਲਾਇਆ ਅਤੇ ਸਵਾ ਚਾਰ ਵਜੇ ਉਹਨਾਂ ਦੇ ਉੱਤੇ ਪਰਚਾ ਹੋਇਆ, ਤਾਂ ਪਰਿਵਾਰ ਨੂੰ ਇਨਸਾਫ ਮਿਲਿਆ। ਸੁਲਤਾਨਪੁਰ ਦੇ ਲੋਕ ਡਰ 'ਚ ਸੀਗੇ। ਜਿੱਦਣ ਦਾ ਮੈਂ ਆਇਆ, ਇੱਕ ਮਹੀਨੇ ਤੋਂ ਲੋਕ ਖੁੱਲ੍ਹ ਕੇ ਤੁਰਨਾ ਚਾਲੂ ਹੋ ਗਏ। ਕੱਲ੍ਹ ਉਹਦੇ ਅੱਜ ਇੱਕ ਬਲਾਕ ਸੰਮਤੀ ਮੈਂਬਰ ਦੇ ਸਵੇਰੇ ਪੁਲਿਸ ਭੇਜਤੀ। ਉਹ ਪੁਲਿਸਾਂ ਨਾਲ ਨਹੀਂ ਹੁਣ ਲੋਕਾਂ ਨੇ ਹਟਣਾ ਰੁਕਣਾ। ਜਿੰਨੀਆਂ ਪੁਲਿਸੇ ਵੱਧ ਭੇਜੇਗਾ, ਉਨੇ ਲੋਕ ਤਕੜੇ ਹੋ ਕੇ ਨਿਕਲਣਗੇ, ਕਿਉਂਕਿ ਉਹਨਾਂ ਦਾ ਸਾਥ ਮੈਂ ਦੇਣ ਨੂੰ ਖੜਾ ਹੈਗਾ। ਮੈਂ ਤਾਂ ਉਹ ਮੁੱਦੇ ਚੱਕੇ ਆ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ। ਕਣਕ ਢਾਈ ਸੌ ਟਰੱਕ ਗਬਨ ਹੋ ਗਿਆ, ਐਮ ਐਲ ਏ ਚੁੱਪ। ਅਸੀਂ ਡੀ ਸੀ ਦੇ ਦਫ਼ਤਰ ਗਏ, ਉਹ ਤੋਂ ਬਾਅਦ ਐਮ ਐਲ ਏ ਅੱਜ ਤੱਕ ਇੱਕ ਵਾਰ ਨਵਤੇਜ ਸਿੰਘ ਚੀਮਾ ਬੋਲਿਆ ਹੋਵੇ, ਕਣਕ ਮੰਗੀ ਹੋਵੇ ਗਰੀਬ ਜਨਤਾ ਦੀ? ਕਿਉਂ ਨਹੀਂ ਮੰਗੀ? ਕਿਉਂਕਿ ਆਪ ਖਾਧੀ ਆ।
ਪਹਿਲਾਂ ਤਾਂ ਗੱਲ ਛੋਟੇ-ਮੋਟੇ ਇਲਜ਼ਾਮਾਂ ਤੋਂ ਹੁੰਦੀ ਸੀ, ਹੁਣ ਖੁੱਲ੍ਹ ਕੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੋਣ ਲੱਗ ਪਈ ਹੈ। ਨਵਤੇਜ ਸਿੰਘ ਚੀਮਾ ਨੇ ਵੀ ਹੁਣ ਝੰਡਾ ਚੁੱਕ ਲਿਆ ਅਤੇ ਰਾਣਾ ਇੰਦਰਪ੍ਰਤਾਪ ਦੇ ਖਿਲਾਫ ਬਿਆਨਬਾਜ਼ੀ ਕੀਤੀ ਹੈ। ਪਹਿਲਾਂ ਤਾਂ ਨਵਤੇਜ ਚੀਮਾ ਇੰਨਾ ਖੁੱਲ੍ਹ ਕੇ ਨਹੀਂ ਸੀ ਬੋਲਦੇ, ਪਰ ਹੁਣ ਸਿੱਧਾ ਕਹਿ ਦਿੱਤਾ ਹੈ ਕਿ ਪਾਣੀ ਸਿਰ ਤੋਂ ਲੰਘ ਗਿਆ। ਜਿੱਥੇ ਰਾਣਾ ਇੰਦਰਪ੍ਰਤਾਪ ਨੇ ਇਹ ਕਹਿ ਦਿੱਤਾ ਕਿ ਬਾਬਾ ਨਾਨਕ ਨੇ ਨਵਤੇਜ ਚੀਮਾ ਦੀ ਮੱਤ ਹੀ ਮਾਰ ਦਿੱਤੀ ਹੈ, ਉੱਥੇ ਹੁਣ ਨਵਤੇਜ ਚੀਮਾ ਨੇ ਕਿਹਾ ਕਿ ਰਾਣਾ ਇੰਦਰਪ੍ਰਤਾਪ ਆਪਣੀ ਸਾਖ ਬਚਾਉਣ ਲਈ ਕਪੂਰਥਲਾ ਤੋਂ ਗੁੰਡੇ ਲੈ ਕੇ Sultanpur Lodhi ਦੇ ਵਿੱਚ ਗੁੰਡਾਗਰਦੀ ਕਰ ਰਿਹਾ ਹੈ।
ਨਹੀਂ, ਗੁੰਡਾਗਰਦੀ ਕੀਤੀ ਜਾ ਰਹੀ, ਮੰਤਰੀ ਆ ਉਹ ਸਰਕਾਰ 'ਚ, ਦੱਸੋ ਜੇ ਗੁੰਡਾਗਰਦੀ ਕੀਤੀ ਆ। ਦਸ ਤਰੀਕ ਦਾ ਪ੍ਰੋਗਰਾਮ ਰੱਖਿਆ ਸੀ ਪਹਿਲੋਂ ਹੀ ਅਸੀਂ ਵੀ ਅਠਾਰਾਂ ਤਰੀਕ ਨੂੰ ਪਾਰਟੀ ਦੇ ਪ੍ਰਧਾਨ ਆ ਰਹੇ ਆ ਔਰ ਰੈਲੀ ਕਰਨੀ ਆ, ਉੱਥੇ ਮੀਟਿੰਗ ਕਰਨੀ ਸੀ। ਜਾਣ ਬੁੱਝ ਕੇ ਉਸੇ ਦਿਨ ਇਹ ਫੰਕਸ਼ਨ ਰੱਖਿਆ ਗਿਆ। ਨਾਲੇ ਜਦੋਂ ਐਮ ਐਲ ਏ ਦੀ ਸਲਾਹ ਨਹੀਂ ਲਈ ਤਾਂ ਤੁਸੀਂ ਕਿੱਦਾਂ ਫੰਕਸ਼ਨ ਸਲਾਹ ਨਾਲ ਰੱਖ ਸਕਦੇ ਆ ਨਾ? ਆਪਾਂ ਕਿਹੜਾ ਦੂਸਰੀ ਪਾਰਟੀ ਦੇ ਆ ਜਾਂ ਕਿਸੇ ਹੋਰ ਪਾਰਟੀ ਦੇ ਬੰਦਾ ਵੀ ਚੁੱਪ ਕਰਕੇ ਰੱਖ ਲਿਆ। ਫਿਰ ਮਿਨਿਸਟਰ ਸੀ ਤਾਂ ਰੱਖ ਲੈਂਦੇ ਫਿਰ।
ਫਿਰ ਚੇਂਜ ਕਿਉਂ ਕੀਤਾ? ਫਿਰ ਕਪੂਰਥਲੇ ਕਿਉਂ ਲੈ ਗਏ? ਨਹੀਂ, ਵਰਕਰ ਤੇ ਆਪਣਾ ਪ੍ਰੋਟੈਸਟ ਕੀਤਾ, ਨਾਅਰੇਬਾਜ਼ੀ ਕੀਤੀ ਆ ਔਰ ਉਹ ਟੈਂਟ ਵਾਲੇ ਨੂੰ ਕਿਹਾ ਟੈਂਟ ਲਾ ਲਾ, ਉਹਨੇ ਟੈਂਟ ਲਾ ਕੇ ਆਪਦਾ ਲੈ ਗਿਆ ਵੀ ਸਾਡਾ ਇੱਥੇ ਆਪਣਾ ਫੰਕਸ਼ਨ ਹੋਣਾ। ਉਹ ਪ੍ਰੋਟੈਸਟ ਕੀਤਾ ਅਤੇ ਉਹ ਜਿਹੜਾ ਅਫਸਰ ਵੀ ਸੀ, ਉਹ ਵੀ ਇਹ ਗੱਲ ਸਮਝ ਗਏ, ਉਹ ਵੀ ਇਹ ਗੱਲ ਨੂੰ ਪੂਰੀ ਚੰਗੀ ਤਰ੍ਹਾਂ ਦੇਖ ਗਏ ਵੀ ਨਹੀਂ, ਇਹਨਾਂ ਦਾ ਪਹਿਲੋਂ ਦਾ ਤਿਆਰੀ ਕੀਤੀ ਸੀ ਅਤੇ ਉਹ ਬੰਦ ਕਰਾਤਾ। ਇਹ ਤੇ ਸਗੋਂ ਝੂਠਾ ਪਰਚਾ ਕਰਾਇਆ, ਜਦੋਂ ਕਿ ਕਹਿੰਦੇ ਹੋਈ ਤੂੰ ਤੂੰ ਮੈਂ ਮੈਂ, ਔਰ ਜਿਹੜੀ ਵੀ ਗੱਲ ਹੋਵੇ ਬਹਿ ਕੇ ਮਸਲਾ ਸੁਲਝਾ ਲੈਣਾ ਚਾਹੀਦਾ। ਥਾਣੇ ਜਾ ਕੇ ਧਰਨਾ ਦੇ ਕੇ ਕੋਸ਼ਿਸ਼ ਕਰਨੀ ਵੀ ਮੈਂ ਪਰਚਾ ਦਰਜ ਕਰਾਉਣਾ ਜਾਂ ਕੁਛ ਕਰਦਾ, ਔਰ ਕਪੂਰਥਲਿਓਂ ਗੁੰਡੇ ਲਿਆ ਕੇ ਮੇਰੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਅਤੇ ਮੈਨੂੰ ਪਤਾ ਨਹੀਂ ਲੱਗਾ। ਇਹ ਤਾਂ ਮੈਨੂੰ ਤਾਂ ਸਵੇਰੇ ਪਤਾ ਲੱਗਾ, ਜੇ ਉਦੋਂ ਪਤਾ ਲੱਗ ਜਾਂਦਾ ਫਿਰ ਇਹਨਾਂ ਨੂੰ ਦੱਸਦੇ ਵੀ ਕਿੱਦਾਂ ਨਾਅਰੇਬਾਜ਼ੀ ਕਿਸੇ ਦੇ ਖਿਲਾਫ ਕਰੀਦੀ ਆ ਅਤੇ ਕਿੱਦਾਂ ਕਰਾਈਦੀ ਆ। ਇਹ ਤਾਂ ਸਾਰੇ ਹੁਣ ਲੁੱਟ ਖੋਹ ਜਿੰਨੀ ਹੁੰਦੀ ਸੁਲਤਾਨਪੁਰ 'ਚ, ਸਾਰੇ ਬੰਦੇ ਤੁਸੀਂ ਤੁਹਾਡੇ ਕੋਲ ਰਿਕਾਰਡ ਹੋਣਾ ਜਾਂ ਕਪੂਰਥਲੇ ਦੇ ਜਾਂ ਸ਼ਾਹਕੋਟ ਦੇ ਹੁੰਦੇ, ਔਰ ਇਹਨਾਂ ਨੇ ਬੰਦੇ ਉੱਥੇ ਇੱਦਾਂ ਦੇ ਪਾਲੇ ਆ ਵੀ ਜਾ ਕੇ ਡਾਕੇ ਮਾਰੋ। ਹੁਣ ਆਹ ਡਾਕਾ ਵੱਜਾ ਸਾਡੇ ਲਾਗੇ, ਕਿੱਥੋਂ ਦੇ ਬੰਦੇ ਸੀ? ਕਪੂਰਥਲੇ ਦੇ। ਇਹਨਾਂ ਦੇ ਪਾਲੇ ਜਿਹੜੇ, ਜਿਨ੍ਹਾਂ ਨੂੰ ਹੀ ਇਹ ਟ੍ਰੇਨਿੰਗਾਂ ਦਿੰਦੇ ਆ ਔਰ ਲੁੱਟ ਖੋਹ ਦੀਆਂ ਸਾਰਾ ਕੁਛ ਕਰਕੇ ਇੱਥੇ ਭੇਜਦੇ ਹਲਕੇ 'ਚ ਵੀ ਇੱਦਾਂ ਨਹੀਂ ਲੁੱਟਣਾ ਤੇ ਦੂਜੇ ਕੋਲ ਲੁੱਟ ਲਓ। ਹਰ ਸਾਡੇ ਸੁਲਤਾਨਪੁਰ ਦਾ ਆਪਣੇ ਹਲਕੇ ਦੇ ਲੋਕ ਜਿਹੜੇ ਸ਼ਰੀਫ ਆ, ਕੋਈ ਵੀ ਤੁਸੀਂ ਬੰਦਾ ਦੱਸ ਦਿਓ ਵੀ ਜਿਹੜਾ ਲੁੱਟ ਖੋਹ ਸ਼ਾਮਲ ਹੋਵੇ, ਸਾਰੇ ਕਪੂਰਥਲੇ ਤੋਂ ਜਾਂ ਸ਼ਾਹਕੋਟ ਤੋਂ ਆਉਂਦੇ ਆ। ਇਹ ਤਾਂ ਮੈਨੂੰ ਤਾਂ ਡਰ ਆ, ਇਹਦੇ ਪਿੱਛੇ ਸ਼ੱਕ ਆ, ਸ਼ੱਕ ਨਹੀਂ ਪੂਰਾ ਯਕੀਨ ਹੈ ਇਸ ਗੱਲ ਦਾ ਵੀ ਸਾਰੇ ਇਹਨਾਂ ਦੇ ਨਾਲ ਦੇ, ਜਿੱਦਾਂ ਦੇ ਉੱਥੇ ਉੱਦਣ ਮੇਰੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ, ਪੰਜ ਪਰਚੇ ਦਰਜ ਉਹ ਬੰਦੇ 'ਤੇ, ਉਹ ਕਈ ਉੱਤੇ ਮੈਂ ਮੁਕੱਦਮੇ ਤੁਹਾਨੂੰ ਕੱਢ ਕੇ ਦਿਖਾਉਂਦਾ, ਇਹੋ ਜਿਹੇ ਲੋਕ ਨਾਲ ਲਈ ਫਿਰਦੇ ਆ। ਔਰ ਕਪੂਰਥਲੇ ਹਾਲਾਤ ਇਹ ਬਣੇ ਆ ਵੀ ਕਾਂਗਰਸੀ ਤੁਸੀਂ ਦੇਖ ਲਓ, ਜਿਹੜੇ ਅਸਲੀ ਕਾਂਗਰਸੀ ਆ ਨਾ ਜਿਹੜੇ, ਉਹ ਵਿਚਾਰੇ ਦੁਖੀ ਹੋ ਕੇ ਘਰਾਂ ਦੇ ਵਿੱਚ ਬੈਠੇ, ਡਰਦੇ ਬੋਲ ਨਹੀਂ ਰਿਹਾ, ਯੂਪੀ ਰਾਜ ਬਣਿਆ ਗੁੰਡਾ। ਬਿਲਕੁਲ ਉਹ ਇਹੀ ਜਿੱਦਾਂ ਹੁਣ ਆਹ ਲੁੱਟ ਕਰਾਈ ਆ ਆਹ ਖਾਲਸਾ, ਇਹਦੇ ਪਿੱਛੇ ਮਕਸਦ ਇਹ ਸੀ ਵੀ deputy C M home minister ਮੇਰੇ ਘਰੋਂ ਜਾ ਰਿਹਾ ਉਸੇ ਵੇਲੇ। ਲੁੱਟ ਕਰਾਉਣ ਦਾ ਮਤਲਬ ਸੀ ਵੀ ਇੱਕ ਤਾਂ ਸੁਖਜਿੰਦਰ ਸਿੰਘ ਰੰਧਾਵੇ 'ਤੇ ਟਾਰਗੇਟ ਕਰਨਾ, ਇੱਕ ਮੇਰੇ 'ਤੇ ਟਾਰਗੇਟ ਕਰਨਾ ਵੀ ਕੋਠੀ ਦੇ ਲਾਗੇ ਲੁੱਟ ਹੋਈ ਆ। ਕਿੱਥੋਂ ਦੇ ਬੰਦੇ ਨਿਕਲੇ? ਕਪੂਰਥਲੇ ਦੇ ਨਿਕਲੇ ਨਾ। ਇਹਦੇ ਪਿੱਛੇ ਕਾਰਨ ਹੀ ਮੈਨੂੰ ਇਹ ਲੱਗਦਾ ਵੀ ਇਹ ਲੋਕ ਇਹੋ ਜਿਹਾ ਕੰਮ ਕਰਾਉਂਦੇ ਆ ਵੀ ਸਾਡਾ ਅਕਸ ਜਿਹੜਾ ਖਰਾਬ ਕੀਤਾ ਜਾਵੇ। ਉਹ ਵੇਖ ਲਓ ਪਰਮਾਤਮਾ ਕਿੱਡਾ ਬੇਅੰਤ ਆ, ਪੰਜਾਂ ਦਿਨਾਂ ਦੇ ਵਿੱਚ ਟਰੇਸ ਹੋ ਕੇ ਤੇ ਬੰਦੇ ਫੜੇ ਗਏ ਔਰ ਸਾਰਾ ਜਿਹੜਾ ਸਰਵੇਅਰ ਵੀ ਮਾਰਿਆ, ਦੂਜੇ ਜਿੰਨੇ ਵੀ ਕੇਸ ਉਹ ਸਾਰੇ ਬਾਈ ਜਿਹੜੇ ਕੇਸ ਜਿਹੜੇ ਇੱਦਾਂ ਦੇ ਹੋਏ ਸੀਗੇ, ਬਾਈ ਦੇ ਵਿੱਚੋਂ ਇੱਕੀ ਸੋਲਵ ਜਿਹੜੇ ਪੁਲਿਸ ਨੇ ਕੀਤੇ। ਪੁਲਿਸ ਦਾ ਮੈਂ ਬੜਾ ਧੰਨਵਾਦ ਕਰਨਾ ਚਾਹੁੰਦਾ। ਪੁਲਿਸ ਨੇ ਜਿਹੜਾ ਮਾਨਯੋਗ ਐਸ ਐਸ ਪੀ, ਸਾਡੇ D S P, S H O ਨੇ, ਜਿਨ੍ਹਾਂ ਨੇ ਬੜੀ ਛੇਤੀ ਪਿੱਛੇ ਲੱਗ ਕੇ, ਤੁਹਾਨੂੰ ਪਤਾ ਮੱਧ ਪ੍ਰਦੇਸ਼ ਤੋਂ ਜਾ ਕੇ ਬੰਦੇ ਫੜ ਕੇ ਲਿਆਂਦੇ ਆ। ਸਿਰਫ ਪੰਜ ਪੁਲਿਸ ਵਾਲੇ ਆਪਣੇ ਗਏ ਆ, ਭਾਵੇਂ ਅੱਗੋਂ ਅਸਲਾ ਹੁੰਦਾ ਤੇ ਜੋ ਮਰਜ਼ੀ ਹੋ ਜਾਂਦਾ, ਉਹਨਾਂ ਨੇ ਬੰਦੇ ਫੜ ਕੇ ਲਿਆ ਕੇ ਕੇਸ ਟਰੇਸ ਕੀਤਾ।
ਇਹਨਾਂ ਜਿੰਨੇ ਮਾਮਲੇ ਅਪਰਾਧਿਕ ਹੈ, ਇਹਦੇ ਵਿੱਚ ਅਹ, ਕੈਬਨਿਟ ਮੰਤਰੀ ਰਾਣਾ ਗੁਰਜੀਤ ਦਾ ਤੁਸੀਂ ਹੱਥ ਦੱਸ ਰਹੇ ਹੋ।
ਨਹੀਂ, ਹੁਣ ਜੇ ਕਪੂਰਥਲਿਓਂ ਹਰ ਬੰਦਾ ਨਿਕਲੂਗਾ ਤਾਂ ਇੱਥੇ ਆ ਕੇ ਕਿਉਂ ਵਾਰਦਾਤ ਹੁੰਦੀ ਆ? ਇਹ ਤਾਂ ਕੋਸ਼ਿਸ਼ ਕਰਦੇ ਆ ਤੇ ਪੁਲਿਸ ਸਾਡੀ ਚੰਗੀ ਆ ਵੀ ਜਿਹੜੀ ਫੜ ਲੈਂਦੀ ਉਸੇ ਵੇਲੇ। ਇਹ ਤੇ ਸ਼ੱਕ ਜਾਂਦਾ ਹੀ ਆ ਵੀ ਜੇ ਕਪੂਰਥਲਿਓਂ ਹਰ ਬੰਦਾ ਆ ਕੇ ਅਪਰਾਧ ਇੱਥੇ ਆ ਕੇ ਕਰਦਾ ਫਿਰਦਾ। ਤੁਸੀਂ ਦੇਖ ਲਓ ਵੀ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀ ਉਦੋਂ ਆਫਿਸ ਚੱਲਦਾ ਹੁੰਦਾ ਸੀ, ਹੁਣ ਜਦੋਂ ਦੇ ਇਹ ਮੰਤਰੀ ਸਾਹਿਬ ਬਣੇ ਆ ਕਪੂਰਥਲੇ ਕਾਂਗਰਸ ਹੀ ਖਤਮ ਹੋ ਗਈ ਆ। ਦਫ਼ਤਰ ਹੀ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ, ਕੋਈ ਉਹਦਾ ਕੋਈ ਕੋਈ ਆਫਿਸ ਸੈਕਟਰੀ, ਕੋਈ ਕੋਈ ਆਫਿਸ ਦਾ, ਕੋਈ ਪ੍ਰਾਈਵੇਟ ਕਾਂਗਰਸ ਬਣਾਤੀ ਆ, ਅਸਲੀ ਕਾਂਗਰਸ ਜਿਹੜੀ ਘਰਾਂ 'ਚ ਬਹਿ ਗਈ ਆ। ਤੁਸੀਂ ਕਦੇ ਪਰਸਨਲੀ ਜਾ ਕੇ ਇੰਟਰਵਿਊ ਜ਼ਰੂਰ ਲਿਓ ਵੀ ਕਪੂਰਥਲੇ ਦੇ ਵਿੱਚ ਕਾਂਗਰਸ ਗਈ ਕਿੱਥੇ ਆ। ਤੁਹਾਨੂੰ ਪੰਜਾਂ ਚੋਂ ਬੰਦਿਆਂ ਤੋਂ ਬਗੈਰ ਕਾਂਗਰਸ ਨਹੀਂ ਲੱਭੂਗੀ ਕਿਤੇ। ਉਹ ਵੀ ਜਿਹੜੀ ਆ ਲਿਮਟਿਡ ਕਾਂਗਰਸ ਆ, ਬਾਕੀ ਕਾਂਗਰਸ ਜਿਹੜੀ ਉਹ ਕਿਤੇ ਹੈ ਨਹੀਂ। ਔਰ ਦੇਖੋ ਜਿਹੜੇ ਬੰਦੇ ਨੂੰ ਤੇ ਫਿਕਰ ਹੁੰਦਾ ਉਹ ਤੇ ਆਫਿਸ ਜ਼ਰੂਰ ਜਾਂਦਾ ਪਾਰਟੀ ਦੇ। ਅਸੀਂ ਚੰਡੀਗੜ੍ਹ ਜਾਈਏ ਤੇ ਪਾਰਟੀ ਦੇ ਆਫਿਸ ਹੋ ਕੇ ਆਈਦਾ ਜ਼ਰੂਰ ਵੀ ਜਿੱਥੋਂ ਸਭ ਕੁਝ ਮਿਲਿਆ। ਹੁਣ ਕਪੂਰਥਲੇ ਆਫਿਸ ਐਡਾ ਵਧੀਆ ਸੀ, ਪੁਰਾਣੇ ਕਾਂਗਰਸੀਆਂ ਨੇ ਬਣਾਇਆ ਸੀ, ਪਤਾ ਹੀ ਨਹੀਂ ਲੱਗਾ ਕਿੱਥੇ ਗਿਆ। ਇਹ ਤੇ ਪਾਰਟੀ ਖਤਮ ਕੀਤੀ।
ਇੱਕ ਇਹ ਵੀ ਆਰੋਪ ਲੱਗਦਾ ਕਿ ਤੁਸੀਂ ਜਿਹੜਾ ਪ੍ਰੋਗਰਾਮ ਹਟਾਇਆ ਉਹ 'ਚ ਕਿਸਾਨਾਂ ਦਾ ਨੁਕਸਾਨ ਹੋਇਆ।
ਮੈਂ ਅੱਗੇ ਦੱਸਿਆ ਨਾ, ਕਿਸਾਨ ਤੇ ਜਾ ਕੇ ਬੁੱਟਣਾ ਮਿੱਲ ਦੇ ਬਾਹਰ ਪਿੰਡਾਂ ਦੇ ਪਿੰਡਾਂ ਨੂੰ ਜਾ ਕੇ ਪੁੱਛੋ, ਇੱਧਰ ਲੌਕੇ ਪਿੰਡਾਂ ਦੇ ਪਿੰਡਾਂ ਨੂੰ ਜਾ ਕੇ ਪੁੱਛੋ, ਜਿੰਨਾ ਕਿਸਾਨਾਂ ਦਾ ਨੁਕਸਾਨ ਵਿਚਾਰੇ ਜੇ ਕੋਈ ਗੱਲ ਚੱਕਦੇ ਆ ਤੇ ਪਰਚਾ ਕਰਾ ਕੇ ਅੰਦਰ ਕਰ ਦਿੰਦੇ ਆ। ਇਹ ਕਿਸਾਨਾਂ ਦੇ ਤੇ ਵੈਰੀ ਆ, ਇਹ ਕਿਸਾਨਾਂ ਦਾ ਨੁਕਸਾਨ ਅਸੀਂ ਕੀ ਕਰਨਾ, ਅਸੀਂ ਤੇ ਆਪ ਕਿਸਾਨ ਆ। ਇੱਥੇ ਕਿੰਨੇ ਕੁ ਬਾਗ ਲੱਗੇ ਆ, ਕੀ ਕੀਤਾ ਅੱਗੇ ਨਹੀਂ ਕਦੀ ਕਰ ਲਿਆ ਇਹਨਾਂ ਨੇ। ਇਹ ਤੇ ਕਿਤੇ ਹੁਸ਼ਿਆਰਪੁਰ ਵੱਲ ਜਾਂ ਜਿੱਥੇ ਕਿਤੇ ਵੀ ਜੇ ਕੋਈ ਸਹੂਲਤ ਦੇਣੀ ਆ ਤੇ ਆਪਾਂ ਉੱਦਾਂ ਵੀ ਦੇ ਸਕਦੇ ਵੈਸੇ ਵੀ। ਇਹ ਤੇ ਸਹੂਲਤ ਨਹੀਂ, ਇਹ ਤੇ ਸਿਆਸਤ ਕਰਨ ਆ ਰਹੇ ਸੀ, ਸਿਆਸਤ ਜਿਹੜੀ ਆ ਉਹਦਾ ਜਵਾਬ ਮਿਲ ਗਿਆ। ਕੋਈ ਹੋ ਸਕਦਾ, ਸਾਰਾ ਨਹੀਂ ਮੈਂ ਕਹਿ ਸਕਦਾ, ਸਾਰੇ ਨਹੀਂ। ਹੁਣ ਜੇ ਟਵੀਟ ਕੱਲ੍ਹ ਕੀਤਾ ਆ ਉਹਦੇ ਵਿੱਚ ਤੇ ਜਵਾਬ ਇਹ ਦੇਣ ਨਾ ਵੀ ਇਹਨਾਂ ਦੇ ਨੌਕਰ ਦੀ ਜਿਹੜੀ ਇਨਕਮ ਇੰਨੀ ਕਿੱਦਾਂ ਵੱਧ ਗਈ, ਰੋਟੀ ਪਕਾਉਣ ਵਾਲੇ ਦੀ ਇਨਕਮ ਇੰਨੀ ਕਿੱਦਾਂ ਵੱਧ ਗਈ। ਇਹ ਚੀਜ਼ਾਂ ਦਾ ਤਾਂ ਅਜੇ ਓਪਨ ਹੀ ਫਾਈਲ ਪਈ ਆ ਨਾ, ਕੋਈ ਉਹਦਾ ਕੋਈ ਉਹ ਫੈਸਲਾ ਤਾਂ ਨਹੀਂ ਨਾ ਹੋ ਪਾਇਆ, ਪੈਸੇ ਵੀ ਫਰੀਜ਼ ਪਏ ਆ। ਤੇ ਇਹ ਤੇ ਜਿਹੜਾ ਆ ਜਵਾਬ ਦੇਣਾ ਚਾਹੀਦਾ ਜਿੱਥੇ ਇਲਜ਼ਾਮ ਲੱਗਣ।
ਵਿਰੋਧੀਆਂ ਤੋਂ ਇਲਾਵਾ ਨਵਤੇਜ ਚੀਮਾ ਦੇ ਉੱਤੇ ਰਾਣਾ ਇੰਦਰਪ੍ਰਤਾਪ ਹੀ ਹਾਵੀ ਹੋ ਰਹੇ ਨੇ। ਇਸੇ ਦੇ ਚੱਲਦਿਆਂ ਨਵਤੇਜ ਚੀਮਾ ਨੇ ਹੁਣ ਇਹ ਕਹਿ ਦਿੱਤਾ ਹੈ ਕਿ ਰਾਣਾ ਇੰਦਰਪ੍ਰਤਾਪ ਖੁੱਲੀ ਤਰ੍ਹਾਂ ਗੁੰਡਾਗਰਦੀ ਕਰ ਰਹੇ ਨੇ, ਕਿਉਂਕਿ ਨਵਤੇਜ ਸਿੰਘ ਚੀਮਾ ਨੂੰ ਨਵਜੋਤ ਸਿੰਘ ਸਿੱਧੂ ਦਾ ਥਾਪੜਾ ਹੈ, ਇਸ ਕਾਰਨ ਚੀਮਾ ਆਪਣੀ ਸੀਟ ਪੱਕੀ ਮੰਨ ਰਹੇ ਨੇ। ਪਰ ਰਾਣਾ ਇੰਦਰਪ੍ਰਤਾਪ ਆਪਣੀ ਹੀ ਪਾਰਟੀ ਦੇ ਵਿੱਚ ਰਹਿ ਕੇ Sultanpur Lodhi ਦੇ ਵਿੱਚ ਨਵਤੇਜ ਚੀਮਾ ਦੀ ਸੀਟ ਉੱਤੇ ਸੇਂਧ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੁਲਤਾਨਪੁਰ ਲੋਧੀ ਤੋਂ ਜਗਜੀਤ ਸਿੰਘ ਧੰਜੂ ਦੀ ਰਿਪੋਰਟ, MINI POCKET.